ਮੇਰਾ ਨਾਮ ਵਿਨੇ ਕੁਮਾਰ ਮਖਣੀ ਆ ਸਰ ਐਸੀ ਅੰਦਰ ਰਸੇ ਬਣਾ ਰਹੇ ਆ ਸਰ ਕਿ ਕਾਲੇ ਵਾਸਤੇ ਬਈਆ ਕਦੋਂ ਫਾਇਦੇ ਆਂ ਕਰਦੇ ਆ ਸਾਰੇ ਚਾਵਲਾ ਦੇ ਹੁੰਦੇ ਆ ਸਾਵਣ ਮਹੀਨੇ ਬੰਦੇ ਆ ਤੇ ਸਾਵਣ ਮਹੀਨੇ ਹੀ ਖਾਦੇ ਜਾਂਦੇ ਆ ਸਾਲ ਦੇ ਵਿੱਚ ਇੱਕ ਵਾਰੀ ਬੰਦੇ ਆ ਸਰ ਸਾਲ ਦੇ ਵਿੱਚ ਇੱਕ ਮਹੀਨੇ ਸਾਵਣ ਦਾ ਮਹੀਨਾ 4 ਹਫਤੇ ਬੰਦੇ ਆ ਐਤਵਾਰ ਨੂੰ ਸਾਲ ਦੇ 11 ਮਹੀਨੇ ਨਹੀਂ ਬੰਦੇ ਨਹੀਂ ਬੰਨੇ ਸਰ ਚਲੋ ਚਲੋ ਲੈਣੇ ਸਰ ਬਟਾਲਿਓ ਵੀ ਆਉਂਦੇ ਆ ਬਾਰੋ ਵੀ ਆਉਂਦੇ ਆ ਜਿਹੜੇ ਸਾਡੇ ਲੋਕ ਬਾਹਰ ਵਸੇ ਆ ਸਾਡੇ ਜ਼ਿਲ੍ਹੇ ਗਰਦਾਸਪੁਰ ਦੇ ਉੱਥੋਂ ਆਣ ਕੇ ਜਾਂ ਆਪਣੇ ਰਿਸ਼ਤੇਦਾਰਾਂ ਨੂੰ ਆਰਡਰ ਕਰਦੇ ਆ ਉਹ ਫਿਰ ਸਾਡੇ ਕੋਲ ਲੈ ਕੇ ਜਾਂਦੇ ਆ ਸਰੀ ਬੰਦ ਰਸਤੀ ਹੈ ਕਿਤੇ ਦੇਖੇ ਨਹੀਂ ਹੁੰਦੇ ਕਿ ਬਡਾਲੇ ਦੀ ਸਟੇਟ ਹੈ ਸੌਂਦ ਦੀ ਬਹੁਤ ਜੰਦਾ ਆ ਤੇ ਪੰਦੀ ਕਿਹច ਸਾਰੇ ਚਾਵਲਾਂ ਦੀ ਬੰਦੀ ਆ 10 15 ਦਿਨ ਪਹਿਲੇ ਸਾਨੂੰ ਚਾਵਲ ਮਾਰਕੀਟ ਚੋਂ ਲਿਆਣੇ ਪੈਂਦੇ ਆ ਫਿਰ ਉਹਨਾਂ ਨੂੰ ਧੋਣਾ ਪੈਂਦਾ ਆ ਫਿਰ ਧੁੱਪੇ ਸੁਕਾਉਣਾ ਪੈਂਦਾ ਆ ਉਸ ਤੋਂ ਬਾਅਦ ਗਲੈਂਡਰ ਕਰਕੇ ਫਿਰ ਅਹੀਂ 5 6 ਦਿਨ ਪਹਿਲੇ ਇਹਦੀ ਮਿੱਠੇ ਵਿੱਚ ਰਸਤ ਲਾਉਣੀ ਆ ਸਰ ਕਾਰੀਗਰ ਜਿਹੜੇ ਸਾਡੀਆਂ ਦੁਕਾਨਾਂ ਦੇ ਲੱਗੇਦੇ ਆ ਉਹੀ ਬਣਾ ਸਕਦੇ ਆ ਬਾਕੀ ਅੱਜਕੱਲ ਦੇ ਮੁੰਡੇ ਨਹੀਂ ਜਿਨ੍ਹਾਂ ਨੂੰ ਜਾਂਚ ਨਹੀਂ ਆਗੀ ਕਿੰਨੀ ਪੁਰਾਣੀ ਹੈਗੀ ਮਤਲਬ ਸਰ ਕਮ ਸੇ ਕਮ ਸਮੇ ਲੋ 100 150 ਸਾਲ ਪੁਰਾਣੀ ਹੋਏਗੀ ਸਾਨੂੰ 100 ਸਾਲ ਤੋਂ ਉੱਤੇ ਹੋ ਗਿਆ ਕਿੰਨੀ ਪੀੜੀ ਤਿਆਰ ਕਰਦੇ ਆ ਸਰ ਮੇਰੀ ਤਾਂ ਤੀਜੀ ਪੀੜੀ ਆ ਮੈਂ ਤੀਸਰੀ ਪੀੜੀ ਦਾ 100% ਆਉਂਦੇ ਆ ਸਰ ਸ਼ੌਂਕ ਨਾਲ ਖਾਉਂਦੇ ਆ ਤੀਆਂ ਦਾ ਪਿਆਰ ਕਰਦੇ ਤੀਆਂ ਦੇ ਤਿਹਾੜੇ ਚ ਦਿੱਤੇ ਜਾਂਦੇ ਆ ਸਪੈਸ਼ਲ ਇਹਦੇ ਹੀ ਇਹੀ ਦਿੱਤੇ ਜਾਣੇ ਦੇਖਿਆ ਜਾਏ ਕਿ ਜਾਂ ਇੱਥੇ ਹੈ ਤੇ ਜਾਂ ਹਿਮਾਚਲ ਦੇਖੀਦਾ ਜਾ ਕੋਸੇ ਬਹੁਤ ਬਹੁਤ ਵੱਡੇ ਜ਼ਿਲ੍ਹਾ ਗਰਦਾਸਪੁਰ ਤੋਂ ਲੈ ਕੇ ਹਿਮਾਚਲ ਸਾਰਾ ਹੀ ਕਿਉਂਕਿ ਹਿਮਾਚਲ ਪਹਿਲੇ ਵੱਡਾ ਸੀ ਦਲੋਜੀ ਤੱਕ ਅਸੀਂ ਸੁਣਿਆ ਹੀ ਆ ਕਿਦਲੋਜੀ ਤੱਕ ਜ਼ਿਲ੍ਹਾ ਕਾਂਗੜਾ ਸੀ ਜਿਹੜਾ ਉਹ ਜ਼ਿਲ੍ਹਾ ਗਰਦਾਸਪੁਰ ਨੂੰ ਲੱਗਦਾ ਸੀ ਕੋਈ ਟਾਈਮ ਪਹਿਲਾਂ ਤੇ ਗਰਦਾਸਪੁਰ ਦੇ ਨਾਲ ਲੱਗਣ ਤੇ ਉਹ ਫਿਰ ਮਿਲਨੇ ਹੀ ਮਿਲਨੇ ਆ ਇੰਡੀਆ ਤੋਂ ਬਾਹਰ ਜਾਂਦੇ ਜਿਵੇਂ ਅਮਰੀਕਾ ਲਾ ਲੋ ਕੈਨੇਡਾ ਲਾ ਲਓ ਆਸਟ੍ਰੇਲੀਆ ਲਾ ਲਓ ਦੁਬਈ ਲਾ ਲਓ ਕਾਵੇਤ ਲਾ ਲਓ ਸਾਊਦੀ ਅਰਬ ਲਾ ਲਓ ਉਹ ਖੜਦੇ ਆ ਜਿਹੜੇ ਇੱਥੋਂ ਦੇ ਵਾਸੀ ਆ ਉੱਥੇ ਜਾ ਕੇ ਕੰਮਕਾਰਾਂ ਵਾਸੀ ਉਹਨਾਂ ਦੀ ਸੈਟਿੰਗ ਹੋਈਦੀ ਉੱਥੇ ਤੁਸੀਂ ਸਾਵਨ ਦਾ ਮਹੀਨਾ ਆਉਂਦਾ ਤੇ ਬੁਕਿੰਗ ਕਿਹੜਾ ਪਹਿਲਾਂ ਨਹੀਂ ਹੋਈਦੀ ਨਹੀਂ ਬੁਕਿੰਗ ਨਹੀਂ ਹੁੰਦੀ ਸਰ ਉਹਨਾਂ ਨੂੰ ਪਤਾ ਹੁੰਦਾ ਇਹਨਾਂ ਨੇ ਕੱਢਨੇ ਆ ਤੇ ਉਹਨਾਂ ਨੇ ਸਾਡੇ ਕੋਲ ਆ ਜਾਣਾ ਤੇ ਉਹਨਾਂ ਨੇ ਸਾਨੂੰ ਆਰਡਰ ਦੇਣਾ ਕਿਲੋ ਪਾ ਦਿਓ 10 ਕਿਲੋ ਪਾ ਦਿਓ ਪਾ ਪਾ ਦਿਓ 2 ਕਿਲੋ ਪਾ ਦਿਓ